ਇਹ ਬਈ ਸੋਨਾਲੀਕਾ 2023 ਮਾਡਲ ਆ।
ਠੀਕ ਹੈ ਜੀ।
ਹੈਗਾ 3 ਸਪੀਡ ਆ।
ਹਾਂਜੀ।
ਪਰ ਬਿਨਾ ਚੇਂਜਰ ਵਾਲਾ ਇਹ।
ਠੀਕ ਹੈ ਜੀ।
ਸਿਕੰਦਰ ਮਾਡਲ ਚ, ਹੈਵੀ ਡਿਊਟੀ ਮਾਈਲੇਜ ਚ। ਇਹ ਬਈ ਪਹਿਲੀ ਪਾਰਟੀ ਦਾ ਟਰੈਕਟਰ ਹੈਗਾ।
ਹਾਂਜੀ।
ਜਮਾ ਬ੍ਰਾਂਡ ਨਿਊ ਟਰੈਕਟਰ ਆ, ਟਾਇਰ ਚੈੱਕ ਕਰ ਲਾ।
ਹਾਂਜੀ।
ਠੀਕ ਆ, 500 ਘੰਟਾ, 5 575, ਪਤਾ ਨਹੀਂ 73 ਇੱਥੇ ਚੱਲਿਆ। ਇਹ ਬਈ 2019 ਮਾਡਲ ਆ।
ਹਾਂਜੀ।
ਤੇ ਇਹ ਦੂਜੀ ਪਾਰਟੀ ਦਾ ਟਰੈਕਟਰ ਹੈਗਾ।
ਠੀਕ ਹੈ ਜੀ।
ਠੀਕ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ।
ਟਾਇਰ ਇਹਦੇ ਨਾਲ ਦੇ ਆ ਗਏ। ਇਹ ਬਈ 2015 ਮਾਡਲ ਆ।
ਹਾਂਜੀ।
ਇਹ ਵੀ ਦੁਬਾਰੇ ਦਾ ਚੌਕੜਾ ਜਮਾ ਨਵਾਂ, MRF ਵਾਲੇ ਪਿਆ ਗਾ। ਇਹ ਬਈ 2022 ਮਾਡਲ ਆ।
ਹਾਂਜੀ।
2 ਸਪੀਡ ਆ, ਨਾਲ ਦੇ 85 ਤੋਂ 90 ਪੈਸੇ ਟਾਇਰ ਆ। ਬਈ ਇਹ 2015 ਮਾਡਲ ਆ।
ਹਾਂਜੀ।
ਠੀਕ ਆ, ਪਹਿਲੀ ਪਾਰਟੀ ਦਾ ਟਰੈਕਟਰ ਆ।
ਠੀਕ ਹੈ ਜੀ।
ਠੀਕ ਆ, ਫਾਈਬਰ ਵਾਲੀ ਛਤਰੀ ਲੱਗੀ ਆ, ਸਾਰਾ ਟਰੈਕਟਰ ਇਹਨਾਂ ਵਾਲਾ। ਇਹ ਬਈ 2021 ਮਾਡਲ ਆ, ਗੇਅਰ ਪ੍ਰੋ ਵਾਲਾ ਗਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਇਹ ਚੱਲਿਆ ਵਿਆ 1300 ਘੰਟਾ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਆ Barnala tractor mandi ਤੇ, ਜਿੱਥੇ ਬਾਈ ਪਰਮ ਜੁੜਿਆ। ਸਤਿ ਸ੍ਰੀ ਅਕਾਲ ਬਾਈ ਪਰਮ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ?
ਹਾਂਜੀ ਹਾਂਜੀ, ਬਹੁਤ ਵਧੀਆ।
ਕਿੰਨੇ ਕੁ ਟਰੈਕਟਰ ਲਿਆ ਪਰਮ?
ਟਰੈਕਟਰ ਆਪਣੇ ਕੋਲੇ ਇੱਥੇ ਤਾਂ ਖੜੇ ਹੈਗੇ 7-8 ਬਾਈ।
ਹਾਂਜੀ।
ਤੇ ਦੁਕਾਨ ਤੇ ਹੁੰਦੇ ਆਪਣੇ ਕੋਲੇ, ਸ਼ੋਰੂਮ ਆਪਣਾ ਹੰਡਾਇਆ ਸਟੈਂਡਰਡ ਚੌਂਕ 'ਚ।
ਠੀਕ ਹੈ ਜੀ।
ਸਾਰੇ ਟਰੈਕਟਰ ਹੁੰਦੇ ਆ, ਵੱਡੇ ਤੋਂ ਵੱਡਾ ਹੌਲੈਂਡ ਖੜਾ ਹੁੰਦਾ, 56 30 ਲਾ ਲਾ, ਜਿਵੇਂ 56 20, ਸਾਰੇ 4 ਵੀਲ ਵੀ ਹੁੰਦੇ ਆ ਬਾਈ, ਹੁੰਦੇ ਆ 20 ਟਰੈਕਟਰ।
ਹਾਂਜੀ। ਹਾਂਜੀ। ਤੇ ਕਾਪੀ ਕਾਗਜ਼ਾਂ ਦੇ?
ਕਾਪੀ ਕਾਗਜ਼ਾਂ ਦੀ ਗਾਰੰਟੀ ਹੋਊਗੀ ਲਿਜਾਣ ਤੋਂ ਬਾਅਦ ਵੀ।
ਠੀਕ ਹੈ ਜੀ। ਇੰਜਨ ਗੇਅਰ ਦੇ?
ਹਾਂਜੀ, ਇੰਜਨ ਗੇਅਰ ਦੇ ਫੁੱਲ ਓਕੇ ਹੋਣਗੇ। ਅੱਜ ਵੀ ਤੁਹਾਨੂੰ ਜਿਹੜੇ ਦਿਖਾਵਾਂਗੇ ਉੱਚੇ ਮਾਡਲ ਹੀ ਹੋਣਗੇ, ਨੀਵਾਂ ਮਾਡਲ ਟਰੈਕਟਰ ਲੈਂਦੇ ਨਹੀਂ ਬਈ, ਲਾਂਭਾ ਆਉਂਦਾ।
ਠੀਕ ਹੈ, ਨੀਵਾਂ ਮਾਡਲ ਨਹੀਂ ਹੋਣਾ। ਠੀਕ। ਤੇ ਸੋਨਾਲੀਕਾ ਤੋਂ ਇਹਦੇ ਬਾਰੇ ਬਾਈ ਦੱਸੀ ਜਰਾ।
ਹਾਂਜੀ, ਇਹ ਬਈ ਸੋਨਾਲੀਕਾ 2023 ਮਾਡਲ ਆ।
ਠੀਕ ਹੈ ਜੀ।
ਹੈਗਾ 3 ਸਪੀਡ ਆ।
ਹਾਂਜੀ।
ਪਰ ਬਿਨਾ ਚੇਂਜਰ ਵਾਲਾ ਇਹ।
ਠੀਕ ਹੈ ਜੀ।
ਸਿਕੰਦਰ ਮਾਡਲ ਚ, ਹੈਵੀ ਡਿਊਟੀ ਮਾਈਲੇਜ ਚ।
ਠੀਕ ਹੈ ਜੀ।
ਪਹਿਲੀ ਪਾਰਟੀ ਦਾ ਟਰੈਕਟਰ ਹੈ।
ਠੀਕ ਹੈ ਜੀ।
ਘੱਟੋ ਘੱਟ 800 ਘੰਟਾ, 500 ਪਤਾ ਨਹੀਂ 800 ਇੱਥੇ ਚੱਲਿਆ ਹੋਇਆ ਬਈ।
ਠੀਕ ਹੈ ਜੀ।
ਤੇ ਇਹਦੀ ਡਿਮਾਂਡ ਹੈਗੀ 6,42,000 ਰੁਪਈਆ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ, ਨਾਲ ਦੇ ਟਾਇਰ ਆ 95 ਤੋਂ ਪਲੱਸ।
ਠੀਕ ਹੈ ਜੀ। ਤੇ ਦੇਣਾ ਕਿੰਨੇ ਦਾ?
ਦੇ ਦਾਂਗੇ ਕੋਈ ਨਹੀਂ, 6,25,000 ਦਾ।
6,25,000 ਦਾ ਮਿੱਤਰੋ ਇਹ ਸੋਨਾਲੀਕਾ ਬਣੂਗਾ। ਟਰੈਕਟਰ ਚੰਗਾ, ਟਾਇਰ ਜਮਾ ਚੌਕੜਾ ਰੁਪਿਆ ਪਏ।
ਹਾਂਜੀ,
ਤੇ ਮੂਹਰੇ ਆ ਗਿਆ 5210 ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
ਇਹ ਬਈ ਪਹਿਲੀ ਪਾਰਟੀ ਦਾ ਟਰੈਕਟਰ ਹੈਗਾ, ਜਮਾ ਬ੍ਰਾਂਡ ਨਿਊ ਟਰੈਕਟਰ ਆ, ਟਾਇਰ ਚੈੱਕ ਕਰ ਲਾ।
ਹਾਂਜੀ। ਹਾਂਜੀ।
ਠੀਕ ਆ, 500 ਘੰਟਾ, 5 575, ਪਤਾ ਨਹੀਂ 73 ਇੱਥੇ ਚੱਲਿਆ।
ਠੀਕ ਹੈ ਜੀ।
ਕੱਲੀ ਕੱਲੀ ਪਰਚੀ ਟਰੈਕਟਰ ਤੇ ਆ ਪਈ ਆ, ਦਿਖਾ ਦੇ ਬਾਈ।
ਠੀਕ ਹੈ ਜੀ।
ਠੀਕ ਆ, ਤੇ ਇਹ ਰਿਵਰਸ PTO ਆ, ਫੁੱਲ ਟੌਪ ਮਾਡਲ ਆ।
ਹਾਂਜੀ।
ਠੀਕ ਆ, ਪੰਜਾਬ ਨੰਬਰ ਆ, PB 13 Sangrur ਦਾ ਨੰਬਰ ਆ, 22 ਦੇ 12ਵੇਂ ਮਹੀਨੇ ਦਾ ਹੈਗਾ ਬਾਈ।
ਠੀਕ ਹੈ ਜੀ।
ਆਹ ਦੇਖੋ, 22 ਦੇ 12ਵੇਂ ਦਾ, ਕਾਪੀ 23 ਦੀ ਆ।
ਠੀਕ ਹੈ ਜੀ। 22 ਦੇ 12ਵੇਂ ਮਹੀਨੇ ਦਾ, ਕਾਪੀ 23 ਦੀ ਹੈ।
ਠੀਕ ਆ, 23 ਦੀ ਆ, ਹਾਂ।
ਤੇ
ਡਬਲ ਡਿਸਟ੍ਰੀਬਿਊਟਰ ਆ, ਰਿਵਰਸ PTO ਆ, ਗੇਅਰ ਪ੍ਰੋ ਆ, 4 ਸਪੀਡਾਂ 'ਚ।
ਠੀਕ ਹੈ, ਚਾਰ ਸਪੀਡਾਂ 'ਚ ਹੈ।
ਹਾਂ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਚਾਰ ਸਪੀਡਾਂ 'ਚ ਹੈ, ਟਰੈਕਟਰ ਚੰਗਾ ਹੈ।
ਟੌਪ ਮਾਡਲ ਟਰੈਕਟਰ ਆ।
ਤੇ ਮਾਡਲ ਤੇ ਰੇਟ?
ਇਹਦਾ ਮਾਡਲ ਤਾਂ 22 ਦੇ ਮਾਰ ਕੇ 23 ਦੀ ਕਾਪੀ ਆ ਬਾਈ।
ਠੀਕ ਹੈ ਜੀ।
ਤੇ 22 ਦੇ 12ਵੇਂ ਮਹੀਨੇ ਦਾ ਇਹਦਾ ਰੇਟ ਹੈਗਾ 7,92,000 ਰੁਪਏ।
ਦੇਣਾ ਕਿੰਨੇ ਦਾ?
ਦੇ ਦਾਂਗੇ 7 ਲੱਖ 80,000 ਦਾ।
ਠੀਕ ਹੈ, 7,80,000 ਦਾ।
ਹਾਂ।
ਠੀਕ ਹੈ। ਤੇ ਮੂਹਰੇ ਆ ਗਿਆ 60 ਦਾ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਇਹ ਬਈ 2019 ਮਾਡਲ ਆ ਤੇ ਇਹ ਦੂਜੀ ਪਾਰਟੀ ਦਾ ਟਰੈਕਟਰ ਆਗਾ।
ਹਾਂਜੀ। ਠੀਕ ਹੈ ਜੀ।
ਠੀਕ ਆ, ਡਬਲ ਡਿਸਟ੍ਰੀਬਿਊਟਰ ਆ, ਟਾਇਰ ਇਹਦੇ ਨਾਲ ਦੇ ਆਗੇ।
ਹਾਂਜੀ।
ਠੀਕ ਆ, 85 80 85 ਪੈਸੇ ਟਾਇਰ ਪਏ ਆ, ਵੱਧ ਭਾਵੇਂ ਹੋਣ।
ਟਾਇਰ ਨਾਲ ਦੇ ਨੇ। ਠੀਕ ਹੈ ਜੀ।
ਠੀਕ ਆ, ਤੇ DI 60 ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਇੰਜਨ ਗੇਅਰ ਦੀ ਗਾਰੰਟੀ ਹੋ ਬਈ ਸਾਰੇ ਟਰੈਕਟਰਾਂ ਦੀ, ਜਦ ਨਵੇਂ ਟਰੈਕਟਰ ਹੀ ਹੋਣਗੇ, ਪੁਰਾਣਾ ਟਰੈਕਟਰ ਆਪਾਂ ਲੈਂਦੇ ਨਹੀਂ ਗੇ ਮਾੜਾ, ਜਿਹਦੀ ਬਾਜ ਬੂਝ ਹੋਵੇ ਇਹਦੀ।
ਇੰਜਨ ਗੇਅਰ ਦਾ ਵੀ ਉਨਾ ਹੀ ਚੰਗਾ। ਠੀਕ ਹੈ ਜੀ। ਠੀਕ ਹੈ ਜੀ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ।
ਹਾਂ, ਮਾਡਲ ਇਹ ਅੱਡ ਕਲੱਚ ਵਾਲਾ ਹੈ।
ਤੇ ਮਾਡਲ ਅਲੱਗ ਤੋਂ ਕਲੱਚ ਵਾਲਾ ਇਹ? ਠੀਕ ਹੈ, ਅੱਡ ਕਲੱਚ ਵਾਲਾ।
ਹਾਂ, ਮਾਡਲ ਇਹ ਬਈ 2019 ਹੈ, ਡਿਮਾਂਡ ਹੈਗੀ ਇਹਦੀ 5,60,000 ਰੁਪਏ।
ਤੇ ਮਾਡਲ? ਦੇਣਾ ਕਿੰਨੇ ਦਾ ਬਈ?
ਦੇ ਦਾਂਗੇ 5,40,000।
5,40,000 ਦਾ ਮਿੱਤਰੋ ਇਹ ਬਣੂਗਾ। ਟਰੈਕਟਰ ਚੰਗਾ।
ਹਾਂਜੀ,
ਮੂਹਰੇ ਆ ਗਿਆ 855, ਇਹਦੇ ਬਾਰੇ ਬਾਈ ਦੱਸੀ।
ਇਹ ਬਈ 2015 ਮਾਡਲ ਆ।
ਹਾਂਜੀ।
ਇਹ ਵੀ ਦੁਬਾਰੇ ਦਾ ਚੌਕੜਾ ਜਮਾ ਨਵਾਂ, MRF ਵਾਲੇ ਪਿਆ ਗਾ ਟਾਇਰਾਂ ਤੇ।
ਠੀਕ ਹੈ ਜੀ।
ਠੀਕ ਆ, ਤੇ ਆ ਬੰਪਰ ਦੂਜਾ ਵੱਡਾ ਲੱਗਿਆ ਹੋਇਆ ਬਈ ਇਹਦੇ।
ਹਾਂਜੀ। ਹਾਂਜੀ।
ਠੀਕ ਆ, ਤੇ ਟਮਰ ਇਹ ਵੀ ਡਬਲ ਡਿਸਟ੍ਰੀਬਿਊਟਰ ਆ ਬਈ।
ਡਬਲ ਡਿਸਟ੍ਰੀਬਿਊਟਰ ਹੈ।
ਹਾਂ, 2015 ਮਾਡਲ, ਇਹ ਡਿਮਾਂਡ ਹੈਗੀ ਆ 5,25,000 ਰੁਪਏ।
ਠੀਕ। ਦੇਣਾ ਕਿੰਨੇ ਦਾ?
ਦੇ ਦਾਂਗੇ 5,10,000 ਦਾ
5,10,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਬਣੂ।
ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਟਰੈਕਟਰ ਚੈੱਕ ਕਰਾ ਦੇ ਬਈ, ਨਿਊਜ਼ਲਾਂ ਨਿਊਜ਼ਲਾਂ ਜਮਾ ਸੀਲਡ ਨੇ ਹੁਣ ਤੱਕ।
ਹਾਂਜੀ। ਠੀਕ ਹੈ ਜੀ। ਨਿਊਜ਼ਲਾਂ ਨੂਜ਼ਲਾਂ ਬਾਈ ਕਹਿੰਦਾ ਸੀਲਡ ਨੇ।
ਹਾਂ,
ਮੂਹਰੇ ਆ ਗਿਆ 750 ਸੋਨਾਲੀਕਾ।
ਇਹ ਬਈ 2022 ਮਾਡਲ ਆ, 2 ਸਪੀਡ ਆ, ਨਾਲ ਦੇ 85 ਤੋਂ 90 ਪੈਸੇ ਟਾਇਰ ਆ।
ਹਾਂਜੀ। ਠੀਕ ਹੈ ਜੀ।
ਟਰੈਕਟਰ ਦੀ ਚਮਕ ਦਿਖਾ ਦੇ ਬਈ, ਕਿਤੇ ਭੈਣ ਦੇ ਚਾਬੀ ਵੀ ਨਹੀਂ ਲੱਗੀ।
ਹਾਂਜੀ। ਠੀਕ ਹੈ ਜੀ।
ਟਾਰਕ ਪਲੱਸ ਵਾਲਾ ਟਰੈਕਟਰ ਦੀ ਸੰਭਾਈ ਚੈੱਕ ਕਰ ਲਾ, ਹਲੇ ਕਾਗਜ਼ ਉੱਤੇ ਹੀ ਪਿਆ ਏਜੰਸੀ ਵਾਲਾ।
ਠੀਕ ਹੈ ਜੀ।
ਇਹਨਾਂ ਤੇ ਵੀ ਆ ਦੇਖ, ਆਹ ਸਟੀਕਰਾਂ ਤੇ ਵੀ ਨਵੇਂ ਹੀ ਨਹੀਂ ਲਾਏ ਇਹ, ਇਹ ਐਂ ਸੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਵੀ ਫੁੱਲ ਟੌਪ ਮਾਡਲ ਆ ਬਈ, ਡਬਲ ਡਿਸਟ੍ਰੀਬਿਊਟਰ ਆ, ਪਹਿਲੀ ਪਾਰਟੀ ਦਾ ਟਰੈਕਟਰ ਆ, PV Punjab number ਆ, ਟਰੈਕਟਰ ਸਾਰੀ ਪੰਜਾਬ ਨੰਬਰ ਹੋਣਗੇ।
ਹਾਂਜੀ। ਸਰ ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ ਆ 5,85,000 ਰੁਪਈਆ।
5,85,000।
ਹਾਂ, 5,60,000 ਦਾ ਦੇ ਦਾਂਗੇ, ਮਾੜਾ ਮੋਟਾ ਹੋਰ ਮਾਨਤਾਨ ਕਰ ਦਾਂਗੇ।
ਦੇਣਾ ਕਿੰਨੇ ਦਾ? 5,60,000 ਦਾ ਮਿੱਤਰੋ ਇਹ ਟਰੈਕਟਰ ਬਣੂ, ਮਾੜਾ ਮੋਟਾ ਮਾਨਤਾਨ ਹੋ ਜੂ।
ਬਣੂ ਸਿਕੰਦਰ ਮਾਡਲ ਚ ਡਬਲ ਕਲੱਚ ਆ।
ਸਿਕੰਦਰ ਮਾਡਲ 'ਚ, ਡਬਲ ਕਲੱਚ 'ਚ।
ਆ ਚੈੱਕ ਕਰਾ ਦੇ ਪੰਪ ਪੰਪ ਬਈ ਇਹਦਾ, ਦੇਖ ਜਮਾ ਨਵਾਂ ਪਿਆ ਟਰੈਕਟਰ। ਠੀਕ ਆ,
ਠੀਕ ਹੈ ਜੀ। ਟਰੈਕਟਰ ਚੈੱਕ ਕਰ ਸਕਦੇ ਹੋ, ਇੰਜਨ ਗੇਅਰ ਦਾ ਜਮਾ ਓਕੇ ਆ, ਗਾਰੰਟੀ ਹੈ।
ਹਾਂਜੀ, ਇੱਕ ਗਾਰੰਟੀ ਹੋਈ ਇੰਜਨ
ਤੇ ਮੂਹਰੇ ਆ ਗਿਆ 855, ਇਹਦੇ ਬਾਰੇ ਦੱਸੀ ਬਾਈ।
800 ਬਈ। ਇਹ 2015 ਮਾਡਲ ਆ।
ਹਾਂਜੀ।
ਠੀਕ ਆ, ਪਹਿਲੀ ਪਾਰਟੀ ਦਾ ਟਰੈਕਟਰ ਆ।
ਠੀਕ ਹੈ ਜੀ।
ਠੀਕ ਆ, ਫਾਈਬਰ ਵਾਲੀ ਛਤਰੀ ਲੱਗੀ ਆ, ਸਾਰਾ ਟਰੈਕਟਰ ਇਹਨਾਂ ਵਾਲਾ।
ਠੀਕ ਹੈ ਜੀ।
ਟਾਇਰ ਦੁਬਾਰੇ ਦੇ 90 ਤੋਂ 95 ਪੈਸੇ ਨੇ।
ਠੀਕ ਹੈ ਜੀ।
ਠੀਕ ਆ, ਟਰੈਕਟਰ ਦਾ ਹਲੇ ਕਲੱਚ ਵੀ ਨਹੀਂ ਖੁੱਲਿਆ ਬਈ।
ਠੀਕ ਹੈ ਜੀ। ਕਲੱਚ ਵੀ ਨਹੀਂ ਖੁੱਲਿਆ।
ਠੀਕ ਆ, ਹਾਂ, ਆਹ ਚੈੱਕ ਕਰਾ ਦੇ ਚਾਹੀਦੀ ਇੱਧਰ ਆ ਕੇ, ਪੰਪ ਪੰਪ ਸਾਰਾ ਕੁਛ ਹੀ ਸੀਲਡ ਪਿਆ
ਠੀਕ ਹੈ ਜੀ। ਠੀਕ ਹੈ ਜੀ। ਪੰਪ ਪੰਪ ਸਾਰਾ ਸੀਲਡ ਪਿਆ ਮਿੱਤਰੋ ਟਰੈਕਟਰ 'ਚ।
ਆ ਯਾਰ, ਕੈਲੰਡਰ। ਆਹੋ, ਹਾਂਜੀ।
ਹਾਂਜੀ। ਠੀਕ ਹੈ ਜੀ। ਮਾਡਲ ਇਹ ਕਿੰਨੇ ਸੀ ਬਾਈ?
2015 ਮਾਡਲ ਆ ਬਾਈ।
ਤੇ ਰੇਟ ਬਾਈ?
ਰੇਟ ਇਹਦਾ 5,30,000 ਰੁਪਇਆ ਮੁੱਲ।
ਦੇਣਾ ਕਿੰਨੇ ਦਾ?
ਦੇ ਦਾਂਗੇ 5,15,000 ਦਾ।
5,15,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਸਾਰਾ ਕੁ ਵਿੱਚ ਹੀ ਜਾਊਗਾ।
ਡੈਕ ਡੁੱਕ ਫੇਵਰ ਵਾਲੀ ਛਤਰੀ ਨਾਲ
ਤੇ ਮੂਹਰੇ ਆ ਗਿਆ 475 DI, ਇਹਦੇ ਬਾਰੇ ਦੱਸੀ ਬਾਈ।
75। ਇਹ ਬਾਈ 2006 ਮਾਡਲ ਆ।
ਹਾਂਜੀ।
ਠੀਕ ਆ, ਭੂਮੀ ਪੁੱਤਰ ਵਾਲਾ ਗਾ ਇਹ।
ਠੀਕ ਹੈ, ਭੂਮੀ ਪੁੱਤਰ।
ਹਾਂ।
ਠੀਕ ਹੈ ਜੀ।
ਤੇ ਇਹਦੀ ਡਿਮਾਂਡ ਹੈਗੀ ਆ 2.5 ਲੱਖ ਰੁਪਈਆ।
ਦੇਣਾ ਕਿੰਨੇ ਦਾ?
ਦੇ ਦਾਂਗੇ 2,30,000 ਦਾ।
2,30,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਟਰੈਕਟਰ ਚੰਗਾ।
ਬਣੋ। ਆਹ ਦੇਖ ਲੈ, ਰਿਮ ਰੁਮ ਚੈੱਕ ਕਰਾ ਤੂੰ, ਰੇਨ ਵਾਲਾ ਟਰੈਕਟਰ।
ਰੈਂਬ ਰੂਮ ਨਾਲ। ਠੀਕ ਹੈ ਜੀ। ਤੇ ਪਰਮਾ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਬਾਈ?
ਹਾਂ, ਇੱਧਰ ਆ ਖੜੇ ਨੇ ਬਾਈ ਦੋ ਹੋਰ ਆ ਜਾਓ।
ਅੱਛਾ ਜੀ, ਦੋ ਇੱਧਰ ਖੜੇ ਨੇ, ਆਜੋ ਮਿੱਤਰੋ ਦਿਖਾਈਏ। ਜੌਂਡੀਅਰ 5310, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ 2021 ਮਾਡਲ ਆ, ਗੇਅਰ ਪ੍ਰੋ ਵਾਲਾ ਗਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਇਹ ਚੱਲਿਆ ਪਿਆ 1300 ਘੰਟਾ, ਰੇਨ ਨਾਲ, ਟਾਇਰ ਨਾਲ ਦੇ ਆ 85 ਪੈਸੇ।
ਠੀਕ ਹੈ, ਠੀਕ ਠੀਕ ਹੈ ਜੀ।
ਠੀਕ ਆ।
ਇੰਜਨ ਗੇਅਰ ਦਾ?
ਇੰਜਨ ਗੇਅਰ ਦੀ ਗਾਰੰਟੀ ਹੋਊਗੀ, ਡਬਲ ਡਿਸਟ੍ਰੀਬਿਊਟਰ ਆ, ਰਿਵਰਸ PTO ਆ, ਟੌਪ ਮਾਡਲ।
ਠੀਕ ਹੈ ਜੀ।
ਠੀਕ ਆ।
ਮਾਡਲ ਇਹ ਆ ਗਿਆ ਸੀ 21, ਤੇ ਰੇਟ
ਇਹ ਮਾਡਲ 21 ਹੈ ਬਈ। ਇਹਦਾ 7,90 85,000 ਰੁਪਇਆ ਮੰਗਦੇ ਆ।
ਦੇਣਾ
7,75,000, 70-75 ਹਜ਼ਾਰ ਦਾ ਦੇ
7,70,75,000 ਦਾ ਇਹ ਬਣੂ ਬਾਈ।
ਹਾਂ।
ਮੂਹਰੇ ਜੌਂਡੀਅਰ ਫੇਰ ਆ ਗਿਆ, ਇਹਦੇ ਬਾਰੇ ਦੱਸੀ ਬਾਈ।
ਇਹ 54 5 ਆ ਬਈ।
ਹਾਂਜੀ।
ਇਹ ਡਬਲ PTO ਆ, ਫੁੱਲ ਟੌਪ ਮਾਡਲ ਆ।
ਹਾਂਜੀ।
ਪਹਿਲੀ ਪਾਰਟੀ ਦਾ, PB 25 Jagraon ਦਾ ਨੰਬਰ ਹੈਗਾ।
ਹਾਂਜੀ।
ਠੀਕ ਆ। ਤੇ ਚੈੱਕ ਕਰਾ ਦੇ ਤੂੰ ਹਿੱਸਾ ਹੁੱਸਾ ਬਈ ਇਹਦਾ। ਠੀਕ ਆ।
ਠੀਕ ਹੈ।
ਜਮਾ ਨਵਾਂ ਡਬਲ PTO ਆ, 2021 ਮਾਡਲ ਆ, 950 ਘੰਟੇ ਤੇ ਸਰਵਿਸ ਹੋਈ ਵੀ, ਏਜੰਸੀ ਰਿਕਾਰਡ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਆ।
ਠੀਕ ਹੈ ਜੀ।
ਇਹਦੀ ਡਿਮਾਂਡ ਹੈਗੀ 8,45,000 ਰੁਪਇਆ।
8,45,000, ਦੇਣਾ ਕਿੰਨੇ ਦਾ?
8,10,000 ਦਾ ਦੇ ਦਾਂਗੇ।
8,10,000 ਦਾ ਬਣ ਜੂ ਮਿੱਤਰੋ। ਆਜੋ ਬਾਈ ਨਾਲ ਕਰੀਏ ਗੱਲ। ਹੋਰ ਵੀ ਹੁੰਦੇ ਆ ਬਾਈ?
ਨਹੀਂ ਬਸ ਬਈ, ਇੰਨੇ ਇੱਥੇ ਇੰਨੇ ਆਗੇ, ਬਾਕੀ ਸ਼ੋਰੂਮ ਤੇ।
ਠੀਕ ਹੈ। ਲੋਕੇਸ਼ਨ?
ਲੋਕੇਸ਼ਨ ਆਪਣੀ ਹੈਗੀ ਆ ਸਟੈਂਡਰਡ ਚੌਂਕ ਹੰਡਿਆਇਆ, ਨੈਸ਼ਨਲ ਹੋਟਲ ਦੇ ਜਮਾ ਨਾਲ, ਬਾਬਾ tractor sale purchase ਆ।
Mobile number?
Mobile number 9501214601 ਵੀਰੇ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਓਕੇ।
ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।